ਹਾਂਜੀ, Good evening, good evening, good evening ਵੀ ਸਭ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਬਈ ਸਾਰੇ? ਆਵਾਜ਼ ਚੈੱਕ ਕਰ ਲਓ ਇੱਕ ਵਾਰ, ਕੱਲ ਥੋੜੀ ਜੀ ਦਿੱਕਤ ਆ ਰਹੀ ਸੀ ਆਵਾਜ਼ ਦੇ ਬਾਰੇ, ਇੱਕ ਵਾਰ ਮੈਨੂੰ ਆਵਾਜ਼ ਚੈੱਕ ਕਰਕੇ ਦੱਸੋ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। Rajwant Kamal, beauty B S one million view, Gurtej Singh X Y Z ਕਿਹੜਾ ਇਹ? ਗੁੱਡ ਈਵਨਿੰਗ, ਗੁੱਡ ਈਵਨਿੰਗ ਸਭ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਇੱਕ ਵਾਰ ਚੈੱਕ ਕਰੋ ਮਾੜਾ ਜਿਹਾ, ਫਿਰ ਦੇਖੀਏ ਆਪਾਂ ਬਈ, ਠੀਕ ਹੈ, ਫਿਰ ਆਪਾਂ ਅੱਗੇ ਵਧੀਏ। ਸਵਾਗਤ ਹੈ ਵੀ ਤੁਹਾਡਾ ਸਾਡੀ ਅੱਜ ਦੀ ਕਲਾਸ ਵਿੱਚ। ਅੱਜ ਅਸੀਂ ਕਰਾਂਗੇ ਦੋ ਹਜ਼ਾਰ ਪੰਦਰਾਂ ਦਾ ਪੇਪਰ ਹੈ। ਕੱਲ ਮੇਰੇ ਖਿਆਲ 'ਚ ਦੋ ਹਜ਼ਾਰ ਪੰਦਰਾਂ ਦੀ ਪੇਪਰ ਆਪਾਂ ਕੀਤਾ ਸੀਗਾ, ਉਹਨੂੰ ਦੋ ਹਜ਼ਾਰ ਚੌਦਾਂ ਲਿਖਿਆ ਗਿਆ ਸੀਗਾ, ਤਾਂ ਉਹਨੂੰ ਆਪਾਂ ਚਲੋ ਦੁਬਾਰਾ ਕਰ ਲਾਂਗੇ। ਦੋ ਹਜ਼ਾਰ ਚੌਦਾਂ ਵਾਲਾ ਜਿਹੜਾ ਕੱਲ ਆਪਾਂ ਪੇਪਰ ਕੀਤਾ ਨਾ, ਉਹਨੂੰ ਤੁਸੀਂ ਦੋ ਹਜ਼ਾਰ ਚੌਦਾਂ ਦਾ ਹੀ ਪੰਦਰਾਂ ਦਾ ਹੀ ਮੰਨਣਾ, ਉਹ ਪੰਦਰਾਂ ਦਾ, ਚੌਦਾਂ ਦਾ ਮੇਰੇ ਖਿਆਲ 'ਚ ਆਪਾਂ ਕਰਾਂਗੇ, ਮੇਰੇ ਖਿਆਲ 'ਚ ਕਰਾਂਗੇ ਕਰਾਂਗੇ ਆਪਾਂ ਮੇਰੇ ਖਿਆਲ 'ਚ ਆਪਾਂ ਚੌਦਾਂ ਦੀ ਥਾਂ 'ਤੇ ਪੰਦਰਾਂ ਦਾ ਪੇਪਰ ਕਰ ਲਿਆ ਸੀਗਾ। ਓਕੇ ਜੀ, ਚਲੋ ਸਵਾਗਤ ਹੈ ਬਈ ਤੁਹਾਡਾ। ਆਵਾਜ਼ ਚੈੱਕ ਕਰ ਦਿਓ ਯਾਰ ਇੱਕ ਵਾਰੀ, ਦੱਸ ਦਿਓ ਆਵਾਜ਼ ਵਗੈਰਾ ਠੀਕ ਹੈ। ਚਲੋ ਠੀਕ ਹੀ ਹੋਊਗੀ ਭਾਈ ਫਿਰ ਹਨਾ, ਜੇ ਤੁਸੀਂ ਨਹੀਂ ਦੱਸਦੇ ਹੈਗੇ ਤਾਂ। ਅੱਛਾ ਜੀ, ਤੁਸੀਂ ਸਾਡਾ ਇਹ ਬੈਚ ਹੈ PSTET ਦਾ ਗਰੰਟੀ ਬੈਚ, ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ ਚੌਵੀ ਸੌ ਨੜਿਨਵੇਂ ਰੁਪਏ ਦਾ ਸਾਡੀ Yadu Education ਦੀ ਐਪ ਤੇ ਜਾ ਕੇ, ਜਾਂ ਫਿਰ ਸਾਨੂੰ ਡਾਇਰੈਕਟ ਕਾਲ WhatsApp ਕਰ ਸਕਦੇ ਹੋ। ਅਸੀਂ ਇਹਦੇ ਉੱਪਰ ਆਫਰ ਲਾਇਆ ਸੀਗਾ ਚੌਵੀ ਸੌ ਨੜਿਨਵੇਂ ਰੁਪਏ ਦਾ। ਇੱਕ ਵਾਰੀ ਤੁਸੀਂ ਦੇਖ ਲੈਣਾ ਜਾ ਕੇ ਵੀ ਜੇ ਅਪਡੇਟ ਨਹੀਂ ਹੋਇਆ ਹੈਗਾ ਚੌਵੀ ਸੌ ਨੜਿਨਵੇਂ ਤਾਂ ਤੁਹਾਨੂੰ ਸ਼ਾਇਦ ਜੇ ਅਪਡੇਟ ਹੋ ਗਿਆ ਹੋਣਾ ਫਿਰ ਤਾਂ ਅਲੱਗ ਗੱਲ ਹੈ, ਜੇ ਨਹੀਂ ਹੋਇਆ ਹੈਗਾ ਤਾਂ ਫਿਰ ਤੁਸੀਂ ਉਹਨੂੰ ਚੌਦਾਂ ਸੌ, ਜੇ ਅਪਡੇਟ ਹੋ ਗਿਆ ਫਿਰ ਤਾਂ ਨਹੀਂ ਲੈ ਸਕਦੇ, ਜੇ ਅਪਡੇਟ ਨਹੀਂ ਹੋਇਆ ਫਿਰ ਤੁਸੀਂ ਉਹਨੂੰ ਚੌਦਾਂ ਸੌ ਨੜਿਨਵੇਂ ਦਾ ਹੀ ਲੈ ਸਕਦੇ ਹੋ, ਕਿਉਂਕਿ ਕੁਝ ਸਮਾਂ ਲੱਗ ਜਾਂਦਾ ਅਪਡੇਟ ਹੋਣ 'ਚ। ਚਲੋ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਬਈ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ, ਸੋਮਵਾਰ ਨੂੰ ਅਸੀਂ PSTET ਦਾ ਇੱਕ ਟੈਸਟ ਸੀਰੀਜ਼ ਲਾਂਚ ਕਰਨ ਜਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ ਪੇਪਰ ਵਨ ਤੇ ਟੂ। ਇਹਦੇ ਵਿੱਚ ਈਟੀਟੀ ਦਾ ਵੀ ਅਸੀਂ ਰੱਖਾਂਗੇ ਤੇ ਇਹਦੇ ਵਿੱਚ ਐਸਐਸਟੀ ਮਾਸਟਰ ਕੇਡਰ ਦਾ ਵੀ ਅਸੀਂ ਰੱਖ ਪੀਐਸ ਟੈਟ ਦਾ ਵੀ ਰੱਖਾਂਗੇ ਅਸੀਂ ਐਸਐਸਟੀ ਵਾਲਾ ਪੋਰਸ਼ਨ। ਤਾਂ ਟੈਸਟ ਸੀਰੀਜ਼ ਇਹਦੇ ਵਿੱਚ ਅਸੀਂ ਸੱਠ ਹਜ਼ਾਰ ਪਲੱਸ ਐਮਸੀਕਿਊ, ਸੱਠ ਹਜ਼ਾਰ ਪਲੱਸ ਐਮਸੀਕਿਊ ਤੇ ਵੱਡੀ ਗਿਣਤੀ, ਸੈਂਕੜੇ ਦੀ ਗਿਣਤੀ ਦੇ ਵਿੱਚ ਇਹਦੇ ਵਿੱਚ ਤੁਹਾਡੇ ਪੇਪਰ ਹੋਣਗੇ, ਠੀਕ ਹੈ, ਫੁੱਲ ਟੈਸਟ ਹੋਣਗੇ ਇਹਦੇ ਵਿੱਚ ਸਾਰੇ ਆਲ ਇੰਡੀਆ ਦੇ। ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ ਬਈ, ਮੰਡੇ ਤੋਂ ਇਹਨੂੰ ਪਰਚੇਸ ਕਰਨਾ ਸ਼ੁਰੂ ਕਰ ਦਿਓ। ਤੇ ਪੰਜ ਸੌ ਨੜਿਨਵੇਂ, ਸਿਰਫ ਪੰਜ ਸੌ ਨੜਿਨਵੇਂ ਰੁਪਏ ਦਾ ਪ੍ਰਾਈਸ ਰੱਖਿਆ ਜੀ। ਤਾਂ ਕਾਫੀ ਡਿਮਾਂਡ ਸੀ ਸਟੂਡੈਂਟਸ ਦੀ ਵੀ ਸਰ ਤੁਸੀਂ PSTET ਦਾ ਵੀ ਜਿਹੜਾ ਟੈਸਟ ਸੀਰੀਜ਼ ਉਹ ਲਾਂਚ ਕਰੋ। ਤਾਂ ਈਟੀਟੀ ਦਾ ਪਹਿਲਾਂ, ਫਿਰ ਨਾਲ ਇਹਦੇ ਐਸਐਸਟੀ ਦਾ ਪੋਰਸ਼ਨ, ਮੈਥ ਸਾਇੰਸ ਦਾ ਅਸੀਂ ਇਸ ਤੋਂ ਬਾਅਦ ਲਾਂਚ ਕਰਾਂਗੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਸਭ ਨੂੰ। ਓਕੇ ਚਲੋ, ਤਾਂ ਇਹ ਸਾਡਾ ਤੁਸੀਂ ਬੈਚ ਪਰਚੇਸ ਕਰ ਸਕਦੇ ਹੋ ਬਈ ਮੰਡੇ ਤੋਂ। ਓਕੇ ਜੀ, ਤੀਹ ਕੁਐਸਚਨ ਆਪਾਂ ਕੱਲ ਕੀਤੇ ਸੀਗੇ ਤੇ ਬਾਕੀ ਕੁਐਸਚਨ ਇਹਦੇ ਵਿੱਚ ਅਸੀਂ ਅੱਜ ਕਰਾਂਗੇ ਬਈ। ਕੁਐਸਚਨ ਨੰਬਰ ਇਕੱਤੀ ਪੜੋ ਬਈ ਕੀ ਕਹਿ ਰਿਹਾ ਹੈਗਾ, ਬੜਾ ਇੰਪੋਰਟੈਂਟ ਕੁਐਸਚਨ ਹੈ ਤੁਹਾਡੇ ਵਾਸਤੇ, ਕਨਸੈਪਚੁਅਲ ਕੁਐਸਚਨ ਹੈ। ਕੀ ਕਹਿੰਦਾ ਇਹ? ਕਹਿੰਦਾ ਕਿਹੜੇ ਦੋ ਅਧਿਕਾਰੀਆਂ ਨੂੰ ਵਿਧਾਨ ਸਭਾ ਦੀ, ਵੈਸੇ ਵਿਧਾਨ ਸਭਾ ਨਹੀਂ ਹੈਗਾ, ਵਿਧਾਨ ਪਾਲਿਕਾ ਇਹ, ਵਿਧਾਨ ਪਾਲਿਕਾ ਵਿਧਾਨ ਪਾਲਿਕਾ ਦੀ ਕਾਰਵਾਈ ਦੇ ਵਿੱਚ ਹਿੱਸਾ ਲੈਣ ਦਾ ਅਧਿਕਾਰ ਤਾਂ ਹੈਗਾ, ਪਰ ਉਹਨਾਂ ਨੂੰ ਉੱਥੇ ਮਤ ਦੇਣ ਦਾ, ਮਤਲਬ ਵੋਟ ਦੇਣ ਦਾ ਅਧਿਕਾਰ ਉੱਥੇ ਨਹੀਂ ਹੈਗਾ। ਉਹ ਸੰਸਦ ਦੀ ਕਾਰਵਾਈ 'ਚ ਜਾ ਵੀ ਸਕਦੇ ਨੇ, ਵਿਧਾਨ ਸਭਾ ਦੀ ਜਾਂ ਵਿਧਾਨ ਮੰਡਲ ਦੀ ਕਾਰਵਾਈ 'ਚ ਜਾ ਵੀ ਸਕਦੇ ਨੇ, ਉੱਥੇ ਜਾ ਕੇ ਬਹਿਸ ਕਰ ਸਕਦੇ ਨੇ, ਬੋਲ ਸਕਦੇ ਨੇ, ਪਰ ਉਹਨਾਂ ਨੂੰ ਵੋਟ ਦੇਣ ਦਾ ਅਧਿਕਾਰ ਉੱਥੇ ਨਹੀਂ ਹੁੰਦਾ ਹੈਗਾ। ਤਾਂ ਇਹ ਕਿਹੜੇ ਕੋਲੇ ਹੈ ਬਈ ਇਹ? ਤਾਂ ਇਹ ਕਿਹਨੂੰ ਕਿਹਨੂੰ ਹੈ ਬਈ ਇਹ? ਇਹ ਕਿਹਨੂੰ ਅਧਿਕਾਰ ਮਿਲਿਆ ਹੈ? ਇੱਕ ਤਾਂ ਸਾਡੇ ਮਿਲਦਾ ਹੁੰਦਾ ਜੀ ਅਟਾਰਨੀ ਜਨਰਲ ਨੂੰ। ਅਟਾਰਨੀ ਜਨਰਲ ਦਾ ਸਾਡੇ ਸੰਵਿਧਾਨ ਦੇ ਵਿੱਚ ਜਿਹੜਾ ਆਰਟੀਕਲ ਵਰਣਿਤ ਕੀਤਾ ਗਿਆ ਹੈ, ਉਹ ਕੀਤਾ ਗਿਆ ਆਰਟੀਕਲ ਨੰਬਰ ਛਿਆਸੀ। ਇਹ ਵਾਲਾ ਸਾਡੇ ਸੰਸਦ 'ਚ ਜਾ ਸਕਦਾ ਬਈ, ਠੀਕ ਹੈ। ਇੱਕ ਹੈਗਾ ਬੰਦਾ ਸਾਡਾ ਐਡਵੋਕੇਟ ਜਨਰਲ। ਐਡਵੋਕੇਟ ਜਨਰਲ, ਇਹਦਾ ਜ਼ਿਕਰ ਸਾਨੂੰ ਸਾਡੇ ਸੰਵਿਧਾਨ ਦੇ ਆਰਟੀਕਲ ਨੰਬਰ ਇੱਕ ਸੌ ਪੈਂਹਠ ਦੇ ਵਿੱਚ ਮਿਲਦਾ ਹੈ ਬਈ, ਠੀਕ ਹੈ ਜੀ। ਤਾਂ ਇਹ ਦੋ ਆਰਟੀਕਲ ਨੇ, ਆਰਟੀਕਲ ਨੰਬਰ ਛਿਆਸੀ ਹੈ, ਆਰਟੀਕਲ ਨੰਬਰ ਇੱਕ ਸੌ ਪੈਂਹਠ ਹੈਗਾ। ਓਕੇ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਬਈ। ਅੱਛਾ ਜੀ, ਇਹ ਇਹ ਚੋਂ ਦੱਸੋ ਫਿਰ ਕਿਹੜੇ ਕਿਹੜੇ ਜੀ? ਇੱਕ ਤਾਂ ਅਟਾਰਨੀ ਜਨਰਲ ਹੋ ਗਿਆ, ਇੱਕ ਐਡਵੋਕੇਟ ਜਨਰਲ ਹੋ ਗਿਆ, ਤਾਂ ਦੂਸਰਾ ਤੇ ਤੀਸਰਾ। ਹੁਣ ਦੂਸਰਾ ਤੇ ਤੀਸਰਾ ਆਪਸ਼ਨ ਦੇ ਵਿੱਚ ਹੈਗਾ ਵੀ? ਹਾਂ, ਬਿਲਕੁਲ ਹੈਗਾ। ਤੇ ਇਹਦਾ ਆਨਸਰ ਅਸੀਂ ਕੀ ਲਾ ਦਾਂਗੇ? ਇਹਦਾ ਆਨਸਰ ਅਸੀਂ ਇੱਕ ਲਾ ਦਾਂਗੇ ਬਈ, ਠੀਕ ਹੈ। ਓਕੇ, ਦਿਖਿਆ ਨਹੀਂ ਪ੍ਰੋਪਰ, ਦਿਖਿਆ ਨਹੀਂ ਪ੍ਰੋ ਅੱਛਾ, ਦਿਖ ਨਹੀਂ ਰਿਹਾ, ਐ ਕੋ ਵੀ ਦਿਖ ਨਹੀਂ ਰਿਹਾ। ਦੇਖੋ, ਹੁਣ ਦਿਖ ਰਿਹਾ? ਹਾਂਜੀ, ਓਕੇ। ਚਲੋ, ਨੈਕਸਟ ਕੁਐਸਚਨ ਨੰਬਰ ਦੇਖੋ ਬਈ, ਬੱਤੀ ਨੰਬਰ। ਕਹਿੰਦਾ ਰਾਜੇ ਅਸ਼ੋਕ ਦੇ ਨਾਲ ਸੰਬੰਧਿਤ ਕੰਧਾਰ ਦੇ ਵਿੱਚ ਲੱਭੇ ਗਏ ਸ਼ਿਲਾਲੇਖ। ਹੁਣ ਅਸ਼ੋਕ ਦੇ ਜਿਹੜੇ ਸ਼ਿਲਾਲੇਖ ਨੇ ਨਾ, ਸਾਨੂੰ ਇਹ ਚਾਰ ਲਿਪੀਆਂ 'ਚ ਮਿਲੇ ਨੇ। ਪਹਿਲੀ ਗੱਲ ਤਾਂ ਇਹ ਕੁਐਸਚਨ ਪਾਉਣ ਵਾਲਿਆਂ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਐ ਨਹੀਂ ਪਤਾ ਹੁੰਦਾ ਭਾਈ ਵੀ ਲਿਪੀ ਕੀ ਹੁੰਦੀ ਹੈ ਤੇ ਭਾਸ਼ਾ ਕੀ ਹੁੰਦੀ ਹੈ, ਹਨਾ? ਦੋਨਾਂ 'ਚ ਫਰਕ ਹੁੰਦਾ। ਚਲੋ ਕੋਈ ਗੱਲ ਨਹੀਂ, ਸਿੱਖ ਜਾਣਗੇ ਹੌਲੀ ਹੌਲੀ, ਦਸ ਸਾਲ ਤਾਂ ਲੱਗ ਜਾਂਦੇ ਸਿੱਖਣ 'ਚ, ਹਨਾ? ਇੰਨੇ ਨੂੰ ਹੋਰ ਗਲਤੀਆਂ ਕਰ ਦਿੰਦੇ ਨੇ। ਤਾਂ ਇਹਨਾਂ ਵਿੱਚ ਵੱਖ-ਵੱਖ ਲਿਪੀਆਂ ਦੇ ਵਿੱਚ ਲਿਖੇ ਗਏ ਕਿਹੜੇ-ਕਿਹੜੇ ਸੀ, ਉਹ ਕਿਹੜੇ-ਕਿਹੜੇ ਸੀਗੇ? ਜਿਵੇਂ ਸੰਸਕ੍ਰਿਤ ਤੇ ਕੰਨੜ ਹੈ। ਹੁਣ ਸੰਸਕ੍ਰਿਤ ਤੇ ਕੰਨੜ ਤਾਂ ਭਾਸ਼ਾਵਾਂ ਨੇ ਬਈ, ਇਹ ਤਾਂ ਇਸ ਕਰਕੇ ਪੋਸੀਬਲ ਬਣਦਾ ਹੀ ਨਹੀਂ ਹੈਗਾ। ਫਾਰਸੀ ਜਿਹੜੀ ਸਾਡੀ ਇੱਕ ਭਾਸ਼ਾ ਇੱਕ, ਪ੍ਰਕਿਰਤ ਜਿਹੜੀ ਸਾਡੀ ਇੱਕ ਭਾਸ਼ਾ। ਇਹਨਾਂ 'ਚ ਹੁਣ ਜਿਹੜੀਆਂ ਲਿਪੀਆਂ ਦੀ ਗੱਲ ਕਰਦਾ, ਤਾਂ ਜੇ ਆਪਣੇ ਅੰਦਰ ਕਾਮਨ ਸੈਂਸ ਹੈਗੀ ਹੈ ਨਾ, ਤਾਂ ਪੀਐਸ ਟੈਟ ਦਾ ਪੇਪਰ ਤੁਸੀਂ ਆਪਣੀ ਕਾਮਨ ਸੈਂਸ ਦੇ ਦੁਆਰਾ ਹੀ ਹੱਲ ਕਰ ਸਕਦੇ ਹੋ, ਐਡੀ ਕੋਈ ਗੱਲ ਨਹੀਂ ਹੁੰਦੀ ਹੁੰਦੀ। ਓਕੇ, ਨੈਟਵਰਕ ਇਸ਼ੂ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ? ਮੇਰੇ ਕੋਲ ਤਾਂ ਨੈਟਵਰਕ ਠੀਕ ਆ ਰਿਹਾ ਹੈਗਾ, ਤੁਸੀਂ ਮੈਨੂੰ ਮਾੜਾ ਦੱਸੋਗੇ ਫਿਰ ਮੈਨੂੰ ਪਤਾ ਲੱਗੂਗਾ। ਹਾਂਜੀ, ਤਾਂ ਇੱਥੇ ਗ੍ਰੀਕ ਹੈ ਤੇ ਅਰਮੇਇਕ ਲਿਪੀ ਹੈ ਬਈ। ਇਹਦੇ ਵੈਸੇ ਸਾਨੂੰ ਇਹਦੇ ਖਰੋਸ਼ਠੀ ਲਿਪੀ ਤੇ ਬ੍ਰਹਮੀ ਲਿਪੀ ਦੇ ਸਭ ਤੋਂ ਜ਼ਿਆਦਾ ਅਭਿਲੇਖ ਜਿਹੜੇ ਅਸ਼ੋਕ ਦੇ ਪ੍ਰਾਪਤ ਹੋਏ ਸਾਨੂੰ, ਉਹ ਬ੍ਰਹਮੀ ਲਿਪੀ ਦੇ ਵਿੱਚ ਹੀ ਪ੍ਰਾਪਤ ਹੋਏ ਸੀਗੇ। ਓਕੇ, ਹੋਰ ਵੀ ਦਿੱਕਤ ਆ ਰਹੀ ਕਿਸੇ ਨੂੰ ਬਈ ਜਾਂ ਇੱਕ ਦੋ ਸਟੂਡੈਂਟਸ ਨੂੰ ਆ ਰਹੀ ਹੈਗੀ? ਜੇ ਇੱਕ ਦੋ ਸਟੂਡੈਂਟਸ ਨੂੰ ਆ ਰਹੀ ਤਾਂ ਨਿੱਜੀ ਹੈ, ਜੇ ਸਭ ਨੂੰ ਆ ਰਹੀ ਹੈ, ਕਿਉਂਕਿ ਜੇ ਸਭ ਨੂੰ ਆ ਰਹੀ ਹੁੰਦੀ ਫਿਰ ਸਾਨੂੰ ਪਤਾ ਲੱਗ ਜਾਂਦਾ ਇੱਥੇ। ਮਾੜਾ ਦੱਸ ਦਿਓ। ਹਾਂਜੀ, ਅੱਗੇ ਆ ਗਿਆ ਜੀ ਰਾਜ ਸਭਾ ਦਾ ਪਦਕਾਰਨੀ। ਪਦਕਾਰਨੀ ਦਾ ਮਤਲਬ ਕੀ ਹੁੰਦਾ ਵੀ? ਐਕਸ ਆਫੀਸ਼ੀਓ। ਹੁਣ ਐਕਸ ਆਫੀਸ਼ੀਓ ਦਾ ਮਤਲਬ ਕੀ ਹੁੰਦਾ ਬਈ?
ਐਕਸ ਆਫੀਸ਼ੀਓ ਦਾ ਕੀ ਮਤਲਬ ਹੁੰਦਾ? ਐਕਸ ਆਫੀਸ਼ੀਓ ਦਾ ਮਤਲਬ ਹੁੰਦਾ ਹੈ ਵੀ ਤੈਨੂੰ ਅਲੱਗ ਤੋਂ ਅਹੁਦੇ ਦੇ ਉੱਪਰ ਬਿਠਾਉਣ ਜਾਂ ਅਲੱਗ ਤੋਂ ਅਹੁਦਾ ਧਾਰਨ ਕਰਨ ਦੀ ਲੋੜ ਨਾ ਪਵੇ, ਹਨਾ। ਜਿਵੇਂ ਹੁਣ ਕਿਸੇ ਬੰਦੇ ਦਾ ਮੰਨ ਲਓ ਵਿਆਹ ਹੋ ਜਾਂਦਾ ਹੈ, ਤਾਂ ਉਹਨੂੰ ਕਿਸੇ ਪਰਸਨ ਦਾ ਵਿਆਹ ਹੋ ਗਿਆ, ਕਿਸੇ ਮੇਲ ਬੰਦੇ ਦਾ ਵਿਆਹ ਹੋ ਗਿਆ, ਫੀਮੇਲ ਦੇ ਨਾਲ ਹੋ ਗਿਆ, ਪਰ ਉਹ ਅੱਜ ਕੱਲ੍ਹ ਦਾ ਖੈਰ ਦੂਜਾ ਵੀ ਹੋਈ ਜਾਂਦਾ ਕੰਮ, ਤੁਹਾਨੂੰ ਪਤਾ ਹੀ ਹੈ ਨਾ। ਯਾਰ ਇੱਧਰ ਤਾਂ ਠੀਕ ਹੈ, ਤੁਹਾਡੇ ਵਾਲੇ ਪਾਸੇ ਨਾ ਹੋ ਰਿਹਾ ਹੋਵੇ ਕਿਤੇ ਵੀ ਕੋਈ, ਜਿਵੇਂ ਹੁਣ ਕਈ ਵਾਰ ਨਾ ਸਪੈਸੀਫਿਕ ਕੋਈ ਨੈਟ, ਮਤਲਬ ਨੈਟ ਪੈਕ ਤੁਹਾਡਾ ਹੁੰਦਾ, ਜਿਵੇਂ ਮੰਨ ਲਓ ਏਅਰਟੈਲ ਦਾ ਜਾਂ ਜੀਓ ਦਾ ਨਾ, ਤਾਂ ਜੀਓ ਜਾਂ ਏਅਰਟੈਲ, ਮਤਲਬ ਏਅਰਟੈਲ ਦੇ ਨੈਟ 'ਚ ਜ਼ਿਆਦਾ ਦਿੱਕਤ ਲੱਗ ਰਹੀ ਹੋਊਗੀ। ਹੈਂ, ਇੱਧਰ ਤਾਂ ਠੀਕ ਚੱਲੀ ਜਾਂਦੀ ਹੈ ਭਾਈ, ਕਿਸੇ ਸਪੈਸੀਫਿਕ ਉੱਤੇ ਹੋ ਸਕਦਾ ਹੈ। ਚਲੋ ਆਪਾਂ ਇਹਨੂੰ ਜਲਦੀ ਜਲਦੀ ਕਰੀਏ ਫਿਰ ਨਾ। ਤਾਂ ਇਹ ਆਰਟੀਕਲ ਨੰਬਰ ਸਾਡੇ, ਅੱਛਾ ਜੀ, ਹੁਣ ਕਿਸੇ ਬੰਦੇ ਦਾ ਵਿਆਹ ਹੋ ਗਿਆ ਵੀ, ਤਾਂ ਉਹਨੂੰ ਪਤਨੀ ਤਾਂ ਮਿਲ ਜਾਂਦੀ ਨਾਲ, ਪਤਨੀ ਦੇ ਨਾਲ ਨਾਲ ਉਹਨੂੰ ਹੋਰ ਕਿਹੜੇ ਰਿਸ਼ਤੇ ਮਿਲਦੇ ਨੇ? ਤਾਂ ਉਹਨੂੰ ਸੱਸ ਮਿਲ ਜਾਂਦੀ ਹੈ, ਸਹੁਰਾ ਮਿਲ ਜਾਂਦਾ ਹੈ, ਸਾਲਾ ਮਿਲ ਜਾਂਦਾ ਹੈ, ਸਾਲੀ ਮਿਲ ਜਾਂਦੀ ਹੈ। ਤਾਂ ਕਿੰਨੇ ਰਿਸ਼ਤੇ ਮਿਲ ਜਾਂਦੇ ਨੇ ਉਹਨੂੰ ਵੀ, ਹਨਾ? ਤਾਂ ਉਹਨੂੰ ਅਲੱਗ ਤਾਂ ਰਿਸ਼ਤੇ ਬਣਾਉਣ ਦੀ ਲੋੜ ਨਹੀਂ ਪੈਂਦੀ, ਉਹਨੇ ਸਿਰਫ ਇੱਕ ਰਿਸ਼ਤਾ ਬਣਾਇਆ, ਉਹਨੂੰ ਪੰਦਰਾਂ ਵੀਹ ਰਿਸ਼ਤੇ ਨਾਲ ਨਾਲ ਉਹਨੂੰ ਮਿਲ ਜਾਂਦੇ ਨੇ ਨਾ। ਤਾਂ ਇਸੇ ਤਰ੍ਹਾਂ ਭਾਰਤ ਦੇ ਸੰਵਿਧਾਨ ਦਾ ਆਰਟੀਕਲ ਨੰਬਰ ਜਿਹੜਾ ਸਾਡਾ ਚੁਰਾਸੀ ਆਰਟੀਕਲ ਹੈ, ਇਹ ਕਹਿੰਦਾ ਭਾਰਤ ਦਾ ਉਪ ਰਾਸ਼ਟਰਪਤੀ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ ਹੈਗਾ, ਠੀਕ ਹੈ ਜੀ। ਭਾਰਤ ਦਾ ਉਪ ਰਾਸ਼ਟਰਪਤੀ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ ਹੈ। ਇਹ ਕਿਹਦਾ ਚੇਅਰਮੈਨ ਹੁੰਦਾ ਵੀ? ਸਾਡੀ ਰਾਜ ਸਭਾ ਦਾ ਇਹ ਚੇਅਰਮੈਨ ਹੁੰਦਾ ਹੈਗਾ। ਓਕੇ, ਯਾਰ ਮੇਰੇ ਵੱਲੋਂ ਤਾਂ ਠੀਕ ਚੱਲੀ ਜਾਂਦਾ ਭਾਈ, ਚਲੋ ਫਿਰ ਤੁਸੀਂ ਭਾਈ ਐਡਜਸਟ ਕਰੋ ਮਾੜਾ ਮੋਟਾ, ਹੋਰ ਕੀ ਹੱਲ ਹੈ ਨਾ ਇਹਦਾ। ਨੈਕਸਟ ਹੋਈ ਸਾਡਾ ਚੌਂਤੀ ਨੰਬਰ ਕੁਐਸਚਨ, ਕਹਿੰਦਾ ਸੰਵਿਧਾਨ ਦੇ ਤਹਿਤ ਅਵਸ਼ਿਸ਼ਟ। ਅਵਸ਼ਿਸ਼ਟ ਦਾ ਮਤਲਬ ਕੀ ਹੁੰਦਾ ਬਈ? ਵਾਧੂ। ਵਾਧੂ, ਤਾਂ ਵਾਧੂ ਸ਼ਕਤੀਆਂ ਕਿਹਦੇ ਵਿੱਚ ਸ਼ਾਮਲ ਨੇਗੀਆਂ? ਸਾਡੇ ਸੰਵਿਧਾਨ ਦਾ ਆਰਟੀਕਲ ਨੰਬਰ ਦੋ ਸੌ ਅੜਤਾਲੀ ਹੈ, ਕੈਨੇਡਾ ਤੋਂ ਅਸੀਂ ਅਡਾਪਟ ਕੀਤਾ ਸੀ ਉਸ ਕਨਸੈਪਟ ਨੂੰ। ਕਹਿੰਦਾ ਜਿਹੜੀ ਵਾਧੂ ਸ਼ਕਤੀਆਂ ਆਉਣਗੀਆਂ ਨਾ, ਇਹ ਕਿਹਦੇ ਹੱਥ ਦੇ ਵਿੱਚ ਹੋਣਗੀਆਂ? ਵੈਸੇ ਤਾਂ ਆਪਾਂ ਰਾਜ ਸੂਚੀ, ਸੰਘ ਸੂਚੀ, ਠੀਕ ਹੈ ਜੀ, ਤੇ ਸਮਵਰਤੀ ਸੂਚੀ ਪੜ੍ਹਦੇ ਹੁੰਦੇ ਆ, ਤਾਂ ਇਹਨਾਂ ਤਿੰਨਾਂ ਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ ਅਲੱਗ-ਅਲੱਗ ਹੋਈ ਹੈ ਨਾ। ਪਰ ਜੇ ਬਚ ਗਈਆਂ ਸ਼ਕਤੀਆਂ ਤਾਂ ਕਿਹਦੇ ਕੋਲ ਆਉਣਗੀਆਂ? ਆਰਟੀਕਲ ਨੰਬਰ ਦੋ ਸੌ ਅੜਤਾਲੀ ਦੇ ਦੁਆਰਾ ਕਿਹਦੇ ਕੋਲ ਆਉਣਗੀਆਂ ਬਈ? ਤਾਂ ਸਾਡੇ ਸੰਘ ਵਿਧਾਨ ਮੰਡਲ ਕੋਲੇ ਹੋਣਗੀਆਂ ਬਈ, ਸੰਘ ਵਿਧਾਨ ਮੰਡਲ ਕੋਲ ਹੋਣਗੀਆਂ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ ਕੁਐਸਚਨ ਹੈ। ਚਲੋ ਨੈਕਸਟ ਕੁਐਸਚਨ ਦੇਖਦੇ ਹਾਂ ਕੀ ਕਹਿੰਦਾ ਜੀ। ਇਹਨਾਂ ਵਿੱਚੋਂ U N O U N O ਸੰਯੁਕਤ ਰਾਜ ਸੰਗਠਨ ਦੇ ਕਿਹੜੇ ਸਥਾਈ ਮੈਂਬਰ ਨੇ ਵੀਟੋ ਸ਼ਕਤੀ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਹੈ? ਪੰਜ ਨੇ ਬਈ, ਕਿਹੜੇ ਕਿਹੜੇ ਨੇ ਇਹਦੇ ਵਿੱਚ? ਇਹਦੇ ਵਿੱਚ ਯੂ ਐਸ ਹੈ ਇੱਕ, ਯੂ ਐਸ ਐਸ ਆਰ ਸੀਗਾ ਪਹਿਲਾਂ, ਅੱਜ ਕੱਲ੍ਹ ਇਹ ਰੂਸ ਹੈ, ਚਾਈਨਾ ਹੈ, ਫਰਾਂਸ ਹੈ ਤੇ ਇੰਗਲੈਂਡ ਹੈ। ਇਹ ਪੰਜ ਬੰਦੇ ਸੀਗੇ, ਇਹ ਪੰਜ ਬੰਦੇ ਹੁਣ ਵੀ ਹੈਗੇ ਨੇ ਇਹ। ਤੇ ਇਹਦੇ ਵਿੱਚ ਸਭ ਤੋਂ ਵੱਧ ਜਿਹੜੀ ਵਰਤੋਂ ਕੀਤੀ ਹੈ ਵੀਟੋ ਪਾਵਰ ਦੀ, ਉਹ ਰਸ਼ੀਆ ਨੇ ਕੀਤੀ ਸੀ ਬਈ, ਇਹ ਰਸ਼ੀਆ ਨੇ ਕੀਤੀ ਸੀ ਜੀ।
ਜੀਓ ਹੈ, ਜੀਓ ਦੀ ਹੋ ਸਕਦਾ ਦਿੱਕਤ ਹੋਵੇ, ਫਿਰ ਹੋ ਸਕਦਾ ਜੀਓ ਦੀ ਦਿੱਕਤ ਹੋਵੇ ਜੇ ਇੰਨੀ ਵੱਡੀ ਦਿੱਕਤ ਆ ਰਹੀ, ਕਿਉਂਕਿ ਸਾਡੇ ਵੱਲੋਂ ਕੋਈ ਦਿੱਕਤ ਨਹੀਂ ਆ ਰਹੀ, ਵਾਈਫਾਈ ਦਾ ਸਿਸਟਮ ਸਾਡੇ ਕੋਲ ਹੈਗਾ ਇੱਥੇ, ਤੇ ਤੁਹਾਨੂੰ ਸਪੈਸੀਫਿਕ ਕਿਸੇ ਜਿਹੜਾ ਪਾਰਟੀਕਲ ਤੁਹਾਡਾ ਸਿਮ ਹੈਗਾ ਉਹਦੇ ਉੱਪਰ ਆ ਰਹੀ ਹੋਊਗੀ। ਹੋ ਸਕਦਾ ਵੀ ਸਾਰਿਆਂ ਨੂੰ ਆ ਰਹੀ ਹੋਵੇ ਇਹਦੇ ਉੱਪਰ, ਹੈ ਨਾ, ਬਾਕੀਆਂ ਨੂੰ ਨਾ ਆ ਰਹੀ ਹੋਵੇ। ਚਲੋ ਕੋਈ ਨਹੀਂ, ਫਿਰ ਕਰਦੇ ਹਾਂ, ਹਨਾ, ਆਪਾਂ ਪਤਾ ਕਰਾਂਗੇ ਉਹਨੂੰ, ਤੁਸੀਂ ਉਹ ਕਰ ਲਿਓ ਮਾੜਾ, ਦੇਖ ਲਿਓ ਬਾਅਦ 'ਚ, ਹੈ ਨਾ। ਚਾਹੇ ਪੂਨਾ ਪੈਕਟ ਕੀ ਸੀਗਾ? ਪੂਨਾ ਪੈਕਟ ਕੀ ਸੀਗਾ ਬਈ? ਇਹਨੂੰ ਅਸੀਂ ਪੂਨਾ ਸਮਝੌਤਾ, ਪੂਨਾ ਪੈਕਟ ਦੇ ਨਾਮ ਨਾਲ ਜਾਣਦੇ ਹੈਗੇ। ਤਾਂ ਕੀ ਸੀ ਇਹ? ਰੈਮਜ਼ੇ ਮੈਕਡੋਨਾਲਡ ਦੇ ਵਿਰੁੱਧ ਫਿਰਕੂ ਫੈਸਲੇ ਦੇ ਸਮਰਥਨ ਦੇ ਵਿੱਚ ਮਹਾਤਮਾ ਗਾਂਧੀ ਅਤੇ ਡਾਕਟਰ ਬੀ ਆਰ ਅੰਬੇਦਕਰ ਵਿਚਕਾਰ ਇੱਕ ਸੰਧੀ ਹੋਈ ਸੀ ਬਈ, ਕਾਂਗਰਸ ਤੇ ਮੁਸਲਮਾਨਾਂ ਦਾ ਬਰਤਾਨੀਆ। ਤਾਂ ਡਾਕਟਰ ਬੀ ਆਰ ਅੰਬੇਦਕਰ ਤੇ ਮਹਾਤਮਾ ਗਾਂਧੀ ਵਿਚਕਾਰ ਇੱਕ ਸੰਧੀ ਹੋਈ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਵੀ ਤੁਸੀਂ ਜੀ ਆਪਣਾ ਜਿਹੜਾ ਦਲਿਤਾਂ ਦਾ ਅਲੱਗ ਤੋਂ ਤੁਸੀਂ ਉਹਦੀ ਚੋਣ ਪ੍ਰਣਾਲੀ ਦੀ ਮੰਗ ਕਰਦੇ ਹੋ, ਅਲੱਗ ਤੋਂ ਸੀਟਾਂ ਦੀ ਮੰਗ ਕਰਦੇ ਹੋਗੇ ਵੀ ਬਈ ਇਹਦੀ ਚੋਣ ਜਿਹੜੀ ਦਲਿਤਾਂ ਦੁਆਰਾ ਹੀ ਕੀਤੀ ਜਾਵੇ, ਤਾਂ ਇਹਨੂੰ ਤੁਸੀਂ ਵਾਪਸ ਲਓ। ਤਾਂ ਫਿਰ ਮਹਾਤਮਾ ਗਾਂਧੀ ਭੁੱਖ ਹੜਤਾਲ ਤੇ ਬਹਿ ਗਏ ਸੀ, ਤਾਂ ਡਾਕਟਰ ਬੀ ਆਰ ਅੰਬੇਦਕਰ ਨੂੰ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਕਰਨਾ ਪੈ ਗਿਆ ਇਹ, ਹਨਾ। ਚਲੋ, ਇਹਨਾਂ ਵਿੱਚੋਂ ਕਿਹੜਾ ਯਾਤਰੀ ਬੁੱਧ ਯਾਤਰੀ ਸੀ ਬਈ? ਇਹਨਾਂ ਵਿੱਚੋਂ ਤੀਰਥ ਯਾਤਰੀ ਤੌਰ ਤੇ, ਹੁਣ ਇਹਨਾਂ ਵਿੱਚੋਂ ਕਿਹੜਾ ਬੁੱਧ ਸੀ, ਕਿਹੜਾ ਨਹੀਂ ਸੀਗਾ, ਹਨਾ? ਤਾਂ ਫਾਹੀਆਨ ਸੀ ਬਈ, ਹਿਊਨ ਸਾਂਗ ਸੀ, ਇਤ ਸਿੰਘ ਸੀਗਾ, ਇਹ ਸਾਰੇ ਦੇ ਸਾਰੇ ਚਾਈਨਾ ਤੋਂ ਆਏ ਸੀ, ਬੁੱਧਿਸਟ ਸੀਗੇ। ਜਿਹੜਾ ਇਬਨ ਬਤੂਤਾ ਆਇਆ ਸੀਗਾ, ਇਬਨ ਬਤੂਤਾ ਆਇਆ ਸੀਗਾ ਮੋਰੋਕੋ ਤੋਂ, ਅਫਰੀਕਾ ਦਾ ਕੰਟਰੀ ਹੈ ਇੱਕ ਮੋਰੋਕੋ, ਠੀਕ ਹੈ, ਮੁਹੰਮਦ ਬਿਨ ਤੁਗਲਕ ਦੇ ਕਾਲ ਦੇ ਵਿੱਚ ਆਇਆ ਸੀਗਾ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਵੀ ਇਹ। ਓਕੇ, ਚਲੋ ਨੈਕਸਟ ਕੁਐਸਚਨ ਨੰਬਰ ਸਾਡਾ ਅਠੱਤੀ ਹੈ ਜੀ। ਥੋੜਾ ਜਿਹਾ ਜਲਦੀ ਜਲਦੀ ਕਰ ਲੈਂਦੇ ਆ, ਹਨਾ, ਤੁਹਾਨੂੰ ਵੀ ਦਿੱਕਤ ਆ ਰਹੀ ਹੋਊਗੀ। ਸਭ ਤੋਂ ਪਹਿਲਾਂ ਔੜ ਸੰਹਿਤਾ। ਔੜ ਸੰਹਿਤਾ ਮਤਲਬ ਹੜ੍ਹ ਸੰਹਿਤਾ ਨਾ, ਤਾਂ ਇਹਦੇ ਲੋਕਾਂ ਦੇ ਨੂੰ ਜਿਹੜੇ ਨੁਕਸਾਨ ਹੋ ਗਏ ਸੀਗੇ, ਸਾਡੇ ਵਾਲੇ ਰਾਜੇ ਨੇ ਤਾਂ ਹਜੇ ਵੀ ਕੁਛ ਨਹੀਂ ਕੀਤਾ ਹੈਗਾ। ਜਿਹੜੇ ਲੋਕ ਹੜ੍ਹ ਆਏ ਸੀ, ਪਹਿਲਾਂ ਤਾਂ ਰਾਜਾ ਸਾਡਾ ਕਹਿੰਦਾ ਸੀਗਾ ਕਿ ਤੁਹਾਨੂੰ ਅਸੀਂ ਬਈ ਮੁਰਗੀਆਂ ਦਾ ਕਲੇਮ ਵੀ ਦੇਵਾਂਗੇ, ਬੱਕਰੀਆਂ ਦਾ ਕਲੇਮ ਵੀ ਦੇਵਾਂਗੇ, ਹਨਾ, ਠੀਕ ਹੈ। ਹੁਣ ਭਾਈ ਮੈਂ ਕਹਿੰਦਾ ਇੰਨੇ ਇੰਨੇ ਜਾਨਵਰ ਮਰ ਗਏ ਵੱਡੇ ਵੱਡੇ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਪਤਾ ਨਹੀਂ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ, ਹਨਾ, ਕਰੀ ਕੀ ਜਾਂਦੇ ਨੇ। ਤਾਂ ਇਹ ਮੁਹੰਮਦ ਬਿਨ ਤੁਗਲਕ ਹੈ ਬਈ ਇਹਦਾ ਆਨਸਰ। ਨੈਕਸਟ ਕੁਐਸਚਨ ਸਾਡਾ ਉਨੱਤੀ ਹੈ, ਕਹਿੰਦਾ ਕਿਸ ਨੂੰ ਗੈਰ ਇਸਲਾਮਿਕ ਮੰਨੇ ਜਾਣ ਕਾਰਨ ਇੰਡੋ ਇਸਲਾਮੀ ਭਵਨ ਦੇ ਵਿੱਚ ਨਿਰਮਾਣ ਕਲਾ 'ਚ ਨਹੀਂ ਦਰਸਾਇਆ ਗਿਆ? ਜਿਹੜੀ ਮਸਜਿਦਾਂ ਵਗੈਰਾ ਬਣਵਾਈਆਂ ਗਈਆਂ ਸੀਗੀਆਂ ਜਾਂ ਫਿਰ ਕਲਾ ਦੇ ਹੋਰ ਬਹੁਤ ਸਾਰੀ ਚੀਜ਼ਾਂ ਬਣਾਈਆਂ ਗਈਆਂ ਸੀ, ਉਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਦਰਸਾਇਆ ਗਿਆ। ਤਾਂ ਫੁੱਲਦਾਰ ਨਮੂਨੇ ਤਾਂ ਦਰਸਾਏ ਗਏ ਨੇ ਵੀ, ਹਨਾ, ਕਮਲ ਤੇ ਕਲਸ਼ ਵੀ। ਹੁਣ ਤੁਸੀਂ ਕਹੋਗੇ ਕਮਲ ਤੇ ਕਲਸ਼ ਤਾਂ ਬਈ ਹਿੰਦੂਜ਼ਮ ਦੇ ਨਾਲ ਜੁੜਿਆ ਹੋਇਆ ਹੈਗਾ, ਹਨਾ, ਠੀਕ ਹੈ। ਤੇ ਅੱਛਾ, ਸਾਡੇ ਵੱਲੋਂ ਤਾਂ ਸਭ ਠੀਕ ਹੈ, ਤੁਹਾਡੇ ਨਾਲ ਨੈਟਵਰਕ ਦੇ ਵਿੱਚ ਹੀ ਕੋਈ ਇਸ਼ੂ ਹੈਗਾ, ਠੀਕ ਹੈ। ਚਲੋ ਐਂ ਕਰਦੇ ਹਾਂ ਫਿਰ ਆਪਾਂ ਇਹਨੂੰ ਦਸ ਕੁਐਸਚਨ ਹੀ ਕਰਦੇ ਹਾਂ ਯਾਰ ਅੱਜ ਦੇ, ਹਨਾ। ਤਾਂ ਇਹ ਬਈ ਮਾਨਵ ਅਤੇ ਜਾਨਵਰਾਂ ਦੇ ਚਿੱਤਰਾਂ ਨੂੰ, ਮਾਨਵ ਅਤੇ ਚਿੱਤਰਾਂ ਨੂੰ ਨਹੀਂ ਦਰਸਾਇਆ ਜਾਂਦਾ ਸੀ। ਚਲੋ ਇੰਨੀ ਕਰਦੇ ਹਾਂ ਆਪਾਂ, ਦਸ ਕੁਐਸਚਨ ਹੀ ਕਰਾਂਗੇ ਫਿਰ, ਕਿਉਂਕਿ ਬੱਚੇ ਵੀ ਜਾਈ ਜਾਂਦੇ ਨੇ ਨਾ। ਪੁਰਾਤੱਤਵ ਵਿਗਿਆਨੀ ਅਨੁਸਾਰ ਆਦਿ ਕਾਲ ਕੀ ਸੀ ਬਈ? ਆਦਿ ਕਾਲ ਕੀ ਸੀਗਾ? ਆਦਿ ਕਾਲ ਕੀ ਸੀਗਾ ਬਈ? ਇਹ ਤਮਰ ਪਸ਼ਾਨ, ਮੱਧ ਪਸ਼ਾਨ, ਪੂਰਾ ਪਸ਼ਾਨ ਜਾਂ ਮੱਧ ਕਾਲ ਨਾ। ਆਦਿ ਆਦਿ ਕਾਲ ਦਾ ਮਤਲਬ ਜਿਹੜਾ ਆਦਿ ਮਾਨਵ ਦਾ ਕਾਲ ਸੀ, ਜਦੋਂ ਆਦਿ ਮਾਨਵ ਜੰਗਲਾਂ ਦੇ ਵਿੱਚ ਰਿਹਾ ਕਰਦਾ ਸੀਗਾ ਨਾ, ਤੇ ਉਹ ਭੋਜਨ ਦੇ ਰੂਪ ਦੇ ਵਿੱਚ ਜਾਨਵਰਾਂ ਦਾ ਸ਼ਿਕਾਰ ਕਰਦਾ ਸੀਗਾ, ਅਖੇਟਕ ਉਹਦੀ ਜ਼ਿੰਦਗੀ ਸੀ, ਘੁੰਮੰਤੂ ਪ੍ਰਜਾਤੀ ਦਾ ਬੰਦਾ ਸੀਗਾ, ਉਹ ਘੁੰਮਦਾ ਫਿਰਦਾ ਸੀ, ਨਜ਼ਾਰੇ ਲੈਂਦਾ ਸੀ ਕੁੱਲ ਮਿਲਾ ਕੇ, ਨਾ, ਬੁੱਲੇ ਲੁੱਟਦਾ ਸੀ। ਕਾਰਲ ਮਾਰਕਸ ਦੇ ਅਕੋਰਡਿੰਗ ਉਹ ਆਦਮ ਸਾਮਵਾਦ ਸੀ, ਜਿਹਦੇ ਉੱਪਰ ਵਰਗ ਨਹੀਂ ਸੀਗਾ, ਕੋਈ ਸ਼ੋਸ਼ਣ ਨਹੀਂ ਹੋਇਆ ਕਰਦਾ ਸੀਗਾ, ਆਪਣੀ ਮਰਜ਼ੀ ਦਾ ਮਾਲਕ ਸੀ, ਜਦੋਂ ਜੀ ਕੀਤਾ ਖਾ ਲਿਆ, ਜਦੋਂ ਜੀ ਕਰਦਾ ਸੌਂ ਲਿਆ, ਹਨਾ, ਕੋਈ ਰਾਤ ਨਹੀਂ ਦੇਖਣਾ, ਕੋਈ ਦਿਨ ਨਹੀਂ ਦੇਖਣਾ, ਸ਼ਿਕਾਰ ਕੀਤਾ ਜੀ, ਚਲੋ ਜੀ, ਉਸੇ ਨਾਲ ਸੰਤੁਸ਼ਟੀ ਸੀ ਉਸ ਬੰਦੇ ਨੂੰ ਨਾ।
ਤਾਂ ਇਹ ਕਿਹੜਾ ਕਾਲ ਸੀ ਬਈ? ਇਹ ਸਾਡਾ ਪੂਰਾ ਪਾਸ਼ਾਨ ਕਾਲ ਸੀ। ਐਵੇਂ ਨਾ ਤੁੱਕੇ ਮਾਰੀ ਜਾਓ, ਪੂਰਾ ਪਾਸ਼ਾਨ ਕਾਲ ਸੀ ਬਈ ਇਹ, ਠੀਕ ਹੈ। ਚਲੋ, ਤਾਂ ਇਹ ਸੀ ਥੋੜੀ ਅੱਜ ਦੀ ਕਲਾਸ, ਕਿਉਂਕਿ ਨੈਟਵਰਕ ਦੀ ਦਿੱਕਤ ਹੈ, ਇਸ ਕਰਕੇ ਤੁਸੀਂ ਸਾਡਾ PSTET ਦਾ ਬੈਚ ਹੈ ਜਿਹੜਾ, ਇਹਨੂੰ ਪਰਚੇਸ ਕਰ ਸਕਦੇ ਹੋ ਬਈ। ਤੇ ਇਸ ਬੈਚ ਦਾ ਪ੍ਰਾਈਸ ਹੋ ਗਿਆ ਚੌਵੀ ਸੌ ਨੜਿਨਵੇਂ ਰੁਪਏ, ਠੀਕ ਹੈ। ਤੇ ਇਸ ਬੈਚ ਨੂੰ ਤੁਸੀਂ ਪਰਚੇਸ ਕਰ ਸਕਦੇ ਹੋ। ਜੇ ਤੁਸੀਂ ਬੈਚ ਨੂੰ ਇੱਕ ਵਾਰ ਚੈੱਕ ਕਰ ਲਓ ਜਾ ਕੇ ਸਾਡੀ ਐਪ ਤੇ, ਤਾਂ ਹੋ ਸਕਦਾ ਤੁਹਾਨੂੰ ਉਹ ਅੱਜ ਰਾਤ ਦੇ ਲਈ, ਕਿਉਂਕਿ ਅਪਡੇਟ ਨਹੀਂ ਹੋਇਆ ਜੇ ਉਹ, ਚੌਦਾਂ ਸੌ ਨੜਿਨਵੇਂ ਰੁਪਏ ਦਾ ਵੀ ਮਿਲ ਸਕਦਾ ਹੈਗਾ, ਠੀਕ ਹੈ। ਦੇਖ ਲਿਓ, ਜੇ ਤੁਸੀਂ ਲੱਕੀ ਹੋਵੋਗੇ ਤਾਂ ਮਿਲ ਜੂਗਾ, ਨਹੀਂ ਤਾਂ ਫਿਰ ਤੁਹਾਨੂੰ ਭਾਈ ਚੌਵੀ ਸੌ ਨੜਿਨਵੇਂ ਹੀ ਲੈਣਾ ਪੈਣਾ ਨਾ, ਠੀਕ ਹੈ। ਫਿਰ ਦੀਵਾਲੀ ਤੱਕ ਦੀ ਵੇਟ ਕਰਿਓ, ਫਿਰ ਦੇਖਾਂਗੇ ਉਦੋਂ ਉਦੋਂ ਲਾਵਾਂਗੇ ਆਫਰ। ਤੇ ਸਾਡਾ PSTET ਦਾ ਜਿਹੜਾ ਟੈਸਟ ਸੀਰੀਜ਼ ਹੈ, ਅਸੀਂ ਇਹ ਮੰਡੇ ਲਾਂਚ ਕਰਾਂਗੇ ਬਈ। ਤਾਂ ਮੰਡੇ ਲਾਂਚ ਕਰਨ ਜਾ ਰਹੇ ਹਾਂ ਜੀ ਇਹਨੂੰ, ਤੁਸੀਂ ਇਸ ਨੂੰ ਪਰਚੇਸ ਕਰ ਸਕਦੇ ਹੋ। ਸੱਠ ਹਜ਼ਾਰ ਪਲੱਸ ਐਮਸੀਕਿਊ ਪਾਵਾਂਗੇ ਇਹਦੇ ਵਿੱਚ ਬਈ। ਇਹਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਸੀਡੀਪੀ ਦੇ ਟੈਸਟ ਨੇ, ਐਸਐਸਟੀ ਦੇ ਟੈਸਟ ਨੇ, ਇੰਗਲਿਸ਼ ਦੇ ਟੈਸਟ ਨੇ, ਪੰਜਾਬੀ ਦੇ ਟੈਸਟ ਨੇ, ਮੈਥ ਦੇ ਟੈਸਟ ਨੇ, ਈਵੀਐਸ ਦੇ ਟੈਸਟ ਨੇ, ਸਾਇੰਸ ਦੇ ਟੈਸਟ ਨੇ, ਹਰ ਪ੍ਰਕਾਰ ਦੇ ਟੈਸਟ ਤੁਹਾਨੂੰ ਵਿੱਚ ਦੇਖਣ ਨੂੰ ਮਿਲਣਗੇ ਬਈ, ਠੀਕ ਹੈ ਜੀ। ਤਾਂ ਇਹ ਤੁਸੀਂ ਆਪਣੇ ਸਾਥੀ ਮਿੱਤਰਾਂ ਤੱਕ ਵੀ ਸ਼ੇਅਰ ਕਰ ਦੇਣੀ ਹੈ। Thank you very much. ਮਿਲਦੇ ਹਾਂ ਜੀ ਇੱਕ ਨਵੀਂ ਕਲਾਸ ਦੇ ਨਾਲ, ਤਦ ਤੱਕ ਲਈ bye, thank you, thank you very much.